ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਝਾਰਖੰਡ ਵਿੱਚ ਸਿਆਸੀ ਹਲਚਲ ਦੇ ਬਾਅਦ ਪ੍ਰਵਰਤਨ ਨਿਰਦੇਸ਼ਾਲਿਆ ਈਡੀ ਨੇ ਸੀਐਮ ਹੇਮੰਤ ਸੋਰੇਨ ਦੇ ਮੀਡੀਆ ਸਲਾਹਕਾਰ ਅਭਿਸ਼ੇਕ ਪ੍ਰਸਾਦ ਉਰਫ ਪਿੰਟੂ ਦੇ ਠਿਕਾਣਿਆਂ ਤੇ ਕੀਤੀ ਵੱਡੀ ਰੇਡ। ਈਡੀ ਨੇ ਅਵੈਧ ਖਨਨ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਰਾਂਚੀ ਦੇ ਮੁੱਖ ਮੰਤਰੀ ਦੇ ਕੁਝ ਕਰੀਬੀ ਸਹਿਯੋਗੀਆਂ ਦੇ ਘਰ ਵੀ ਦਿੱਤੀ ਦਬਿਸ਼। ਅਡਾਨੀ ਹਿੰਡਨਬਰਗ ਕੇਸ ਵਿੱਚ ਸੁਪਰੀਮ ਕੋਰਟ ਦਾ ਐਸਆਈਟੀ ਜਾਂਚ ਤੋਂ ਇਨਕਾਰ, ਸੇਬੀ ਨੂੰ ਜਾਂਚ ਦੇ ਲਈ ਅਤੇ 3 ਮਹੀਨੇ ਦਾ ਸਮਾਂ ਦਿੱਤਾ। ਅਡਾਨੀ ਬੋਲੇ ਸਤਿਆਮੇਵ ਜਯਤੇ। Chief justice DY Chandrachud, justice J Pardiwala ਅਤੇ ਜਸਟਿਸ ਮਨੋਜ ਮਿਸ਼ਰਾ ਦੀ ਬੈਂਚ ਨੇ ਸੁਣਾਇਆ ਇਹ ਫੈਸਲਾ। ਮੱਧ ਪ੍ਰਦੇਸ਼, ਰਾਜਸਥਾਨ ਸਮੇਤ ਉੱਤਰ ਭਾਰਤ ਦੇ 12 ਸੂਬਿਆਂ ਵਿੱਚ ਸੰਘਣੀ ਧੁੰਦ ਦਾ ਕਹਿਰ ਜਾਰੀ। ਪਿਛਲੇ ਇੱਕ ਹਫ਼ਤੇ ਤੋਂ ਨਹੀਂ ਨਿਕਲੇ ਸੂਰਜ ਦੇਵ। ਮੱਧ ਪ੍ਰਦੇਸ਼ ਦੇ ਭੋਪਾਲ ਅਤੇ ਯੂਪੀ ਦੇ ਬਹਿਰਾਇਚ, ਗੋਰਖਪੁਰ ਵਿੱਚ ਬੁੱਧਵਾਰ ਸਵੇਰੇ ਵਿਜ਼ੀਬਿਲਿਟੀ ਘਟ ਕਰ 25 ਮੀਟਰ ਤੱਕ ਹੀ ਰਹਿ ਗਈ। ਸੰਘਣੀ ਧੁੰਦ ਦਾ ਅਸਰ ਟ੍ਰੇਨਾਂ ਤੇ ਵੀ ਦਿਖਾਈ ਦੇ ਰਿਹਾ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਵੀ ਈਡੀ ਦੇ ਸਾਹਮਣੇ ਨਹੀਂ ਹੋਏ ਪੇਸ਼। ਈਡੀ ਨੇ ਉਹਨਾਂ ਨੂੰ ਤੀਜੀ ਵਾਰ ਸੰਮਨ ਭੇਜ ਕੇ 3 ਜਨਵਰੀ ਨੂੰ ਪੁੱਛਤਾਛ ਦੇ ਲਈ ਬੁਲਾਇਆ ਸੀ। ਆਮ ਆਦਮੀ ਪਾਰਟੀ ਨੇ ਕਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਨੋਟਿਸ ਕਿਉਂ ਜਾਰੀ ਕੀਤਾ ਗਿਆ। ਆਪ ਦੇ ਤਿੰਨ ਆਗੂ ਸਤਿੰਦਰ ਜੈਨ, ਮਨੀਸ਼ ਸਿਸੋਦੀਆ ਅਤੇ ਸੰਜੇ ਸਿੰਘ ਸ਼ਰਾਬ ਨੀਤੀ ਕੇਸ ਵਿੱਚ ਹਨ ਜੇਲ੍ਹ ਵਿੱਚ। ਗੁਰੂਗ੍ਰਾਮ ਵਿੱਚ ਘੁਸਿਆ ਤੇਂਦੂਆ, ਘਰ ਵਿੱਚ ਤੋੜਫੋੜ, ਦੋ ਲੋਕਾਂ ਨੂੰ ਮਾਰਿਆ ਝਪੱਟਾ, 6 ਘੰਟਿਆਂ ਬਾਅਦ ਪਾਇਆ ਉਸ ਤੇ ਕਾਬੂ। ਦੱਸਿਆ ਜਾ ਰਿਹਾ ਕਿ ਅਰਾਵਲੀ ਦੇ ਪਹਾੜੀਆਂ ਤੋਂ ਆਇਆ ਸੀ ਤੇਂਦੂਆ। ਇਸ ਦੀ ਸੂਚਨਾ ਮਿਲਦੇ ਹੀ ਗੁਰੂਗ੍ਰਾਮ ਪੁਲਿਸ ਅਤੇ ਵਾਈਲਡ ਲਾਈਫ ਦੀ ਟੀਮਾਂ ਉੱਥੇ ਪਹੁੰਚ ਗਈਆਂ। ਤੇਂਦੂਏ ਨੂੰ ਪਕੜਨ ਦੇ ਲਈ ਪਿੰਜਰੇ ਲਗਾਏ ਗਏ। ਹਰਿਆਣਾ ਵਿੱਚ ਅੱਜ ਤੋਂ ਪਟਵਾਰੀ ਕਾਨੂੰਗੋ ਦੀ ਵੱਡੀ ਹੜਤਾਲ। ਪਟਵਾਰਖਾਨੇ ਵਿੱਚ ਨਹੀਂ ਹੋਣਗੇ ਭੂਮੀ ਰਿਕਾਰਡ ਦੇ ਨਾਲ ਜੁੜੇ ਕੰਮ। 3 ਦਿਨ ਜਾਰੀ ਰਹੇਗਾ ਵਿਰੋਧ ਪ੍ਰਦਰਸ਼ਨ। ਹੜਤਾਲ ਦੇ ਕਾਰਨ ਜ਼ਮੀਨ ਪੈਮਾਇਸ਼, ਜ਼ਮੀਨੀ ਰਿਕਾਰਡ, ਫਸਲਾਂ ਦੀ ਵੈਰੀਫਿਕੇਸ਼ਨ ਆਦਿ ਕਾਰਜ ਨਹੀਂ ਹੋ ਪਾਉਣਗੇ। ਇਸ ਦੇ ਨਾਲ ਹੀ ਡੋਮਿਸਾਈਲ, ਜਾਤੀ, ਰਿਹਾਇਸ਼ੀ ਪ੍ਰਮਾਣ ਪੱਤਰਾਂ ਦੇ ਨਾਲ ਸੰਬੰਧਿਤ ਕੰਮ ਵੀ ਨਹੀਂ ਕੀਤੇ ਜਾਣਗੇ। ਹਰਿਆਣਾ ਵਿੱਚ ਕੜਾਕੇ ਦੀ ਠੰਡ, ਕੋਲਡ ਡੇ ਦਾ ਅਲਰਟ। 4 ਦਿਨ ਤੋਂ ਨਹੀਂ ਨਿਕਲੀ ਧੁੱਪ। ਸ਼ਿਮਲਾ ਤੋਂ ਵੀ ਠੰਡਾ ਰਿਹਾ ਮਹਿੰਦਰਗੜ੍ਹ, 3.3 ਡਿਗਰੀ ਰਿਕਾਰਡ ਕੀਤਾ ਗਿਆ ਟੈਂਪਰੇਚਰ। ਸਭ ਤੋਂ ਅਹਿਮ ਗੱਲ ਇਹ ਰਹੀ ਕਿ ਸੂਬੇ ਦੇ 22 ਜ਼ਿਲ੍ਹਿਆਂ ਵਿੱਚੋਂ ਦਿਨ ਦਾ ਪਾਰਾ 13 ਡਿਗਰੀ ਅਤੇ ਰਾਤ ਦਾ ਪਾਰਾ 10 ਡਿਗਰੀ ਤੋਂ ਵੀ ਥੱਲੇ ਰਿਹਾ। ਹਰਿਆਣਾ ਵਿੱਚ ਚੌਥੇ ਦਿਨ ਵੀ ਅਧਿਕਾਂਸ਼ ਜ਼ਿਲ੍ਹਿਆਂ ਵਿੱਚ ਨਹੀਂ ਨਿਕਲੀ ਧੁੱਪ। ਪੰਜਾਬ ਦੇ ਖੰਨਾ ਵਿੱਚ ਨੈਸ਼ਨਲ ਹਾਈਵੇ ਤੇ ਅਗਜਣੀ ਦੀ ਵੱਡੀ ਘਟਨਾ। ਇੱਥੇ ਡੀਜ਼ਲ ਦੇ ਚੱਲਦੇ ਟੈਂਕਰ ਨੂੰ ਲੱਗੀ ਭਿਆਨਕ ਅੱਗ। ਡਰਾਈਵਰ ਅਤੇ ਕਲੀਨਰ ਨੇ ਕੁੱਦ ਕੇ ਬਚਾਈ ਆਪਣੀ ਜਾਨ। ਅੱਗ ਇੰਨੀ ਭਿਆਨਕ ਸੀ ਕਿ ਲਪਟਾਂ 100 ਮੀਟਰ ਦੂਰੀ ਤੱਕ ਵੀ ਫੈਲਦੀ ਦਿਖਾਈ ਦਿੱਤੀਆਂ। ਅੱਗ ਨੂੰ ਦੇਖ ਕੇ ਲੋਕਾਂ ਨੇ ਆਪਣੀ ਗੱਡੀਆਂ ਰਸਤੇ ਵਿੱਚ ਰੋਕੀਆਂ। ਉੱਥੇ ਹਾਦਸੇ ਦੀ ਸੂਚਨਾ ਮਿਲਦੇ ਫਾਇਰ ਬ੍ਰਿਗੇਡ ਦੀ ਗੱਡੀਆਂ ਅੱਗ ਤੇ ਪਾ ਰਹੀਆਂ ਕਾਬੂ। ਮੋਹਾਲੀ ਵਿੱਚ 11 ਜਨਵਰੀ ਨੂੰ ਭਾਰਤ ਅਫਗਾਨਿਸਤਾਨ T20 match. ਇਸ ਦੇ ਬਾਅਦ ਨਿਊ ਚੰਡੀਗੜ੍ਹ ਵਿੱਚ ਹੋਣਗੇ ਇੰਟਰਨੈਸ਼ਨਲ ਮੁਕਾਬਲੇ। ਪੀਸੀਏ ਦਾ ਨਵਾਂ ਸਟੇਡੀਅਮ ਬਣ ਕੇ ਹੋਇਆ ਤਿਆਰ। ਦੱਸ ਦਈਏ ਕਿ ਸਟੇਡੀਅਮ ਵਿੱਚ ਪਹਿਲਾਂ ਰਣਜੀ ਅਤੇ ਸੈਯਦ ਮੁਸ਼ਤਾਕ ਅਲੀ ਟਰਾਫੀ ਦੇ ਮੈਚ ਵੀ ਖੇਡੇ ਜਾ ਚੁੱਕੇ ਨੇ। ਹੁਣ ਜਲਦ ਹੀ ਅੰਤਰਰਾਸ਼ਟਰੀ ਮੈਚ ਵੀ ਇੱਥੇ ਖੇਡੇ ਜਾਇਆ ਕਰਨਗੇ।
ਹਰਿਆਣਾ, ਪੰਜਾਬ, ਹਿਮਾਚਲ ਅਤੇ ਚੰਡੀਗੜ੍ਹ ਵਿੱਚ ਡਰਾਈਵਰਾਂ ਦੀ ਹੜਤਾਲ ਖਤਮ। ਪੈਟਰੋਲ ਪੰਪਾਂ ਤੇ ਤੇਲ ਦੇ ਟੈਂਕਰ ਪਹੁੰਚਣ ਲੱਗੇ। ਗੈਸ, ਸਬਜ਼ੀ, ਫਲਾਂ ਦੀ ਸਪਲਾਈ ਹੋਈ ਸ਼ੁਰੂ। ਟਰੱਕ ਡਰਾਈਵਰਾਂ ਦੀ ਹੜਤਾਲ ਦੇ ਬਾਅਦ ਸਭ ਤੋਂ ਜ਼ਿਆਦਾ ਹਾਲਾਤ ਚੰਡੀਗੜ੍ਹ ਵਿੱਚ ਖਰਾਬ ਹੋਏ ਸਨ। ਸ਼ਹਿਰ ਵਿੱਚ ਪੰਪ ਦੇ ਬਾਹਰ ਚਾਰ ਅਤੇ ਦੋ ਪਹੀਆ ਵਾਹਨਾਂ ਦੀ ਲੱਗੀਆਂ ਸੀ ਲੰਮੀਆਂ ਕਤਾਰਾਂ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।